ਕੱਲ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਸੁਰਿੰਦਰ ਗੁਲਾਟੀ ਜੀ ਦੀ ਵਿਸ਼ੇਸ਼ ਰਿਪੋਰਟ। ਬੀਤੀ ਦੇਰ ਰਾਤ ਤਲਵੰਡੀ ਭਾਈ ਮੇਨ ਚੌਕ ਤੇ ਵਾਪਰੇ ਭਿਆਨਕ ਸੜਕ ਹਾਦਸੇ ਜ਼ਖਮੀ ਦੂਸਰੇ ਵਿਅਕਤੀ ਦੀ ਮੌਤ ਹੋ ਗਈ ਹੈ। ਜ਼ਿਕਰਯੋਗ ਹੈ ਕਿ ਬੀਤੀ ਰਾਤ ਤਲਵੰਡੀ ਭਾਈ ਦੇ ਮੇਨ ਮੋਗਾ ਫਿਰੋਜ਼ਪੁਰ ਚੌਕ 'ਚ ਦੋ ਵਿਅਕਤੀ ਜੋ ਮੋਟਰਸਾਈਕਲ ਤੇ ਸਨ, ਬੱਸ ਨੇ ਆਪਣੀ ਲਪੇਟ ਵਿੱਚ ਲੈ ਲਿਆ ਸੀ। ਮ੍ਰਿਤਕ ਦੀ ਪਹਿਚਾਣ ਬਿੰਦਰ ਸਿੰਘ 57 ਪੁੱਤਰ ਥਾਣਾ ਸਿੰਘ ਅਤੇ ਮੇਜਰ ਸਿੰਘ 50 ਪੁੱਤਰ ਗੁਰਮੇਜ ਸਿੰਘ ਵਾਸੀਆਨਾ ਮੰਗੇਵਾਲ, ਜ਼ਿਲ੍ਹਾ ਮੋਗਾ ਵਜੋਂ ਹੋਈ ਹੈ, ਜੋ ਆਪਣੇ ਪਿੰਡ ਮੰਗੇਵਾਲਾ ਨੂੰ ਜਾ ਰਹੇ ਸਨ ਕਿ ਤਲਵੰਡੀ ਭਾਈ ਮੇਨ ਚੌਕ ਤੇ ਮੋਗਾ ਦੀ ਤਰਫੋਂ ਆ ਰਹੀ ਬੱਸ ਜੋ ਕਿ ਫਰੀਦਕੋਟ ਜਾ ਰਹੀ ਸੀ ਲਪੇਟ ਵਿੱਚ ਆ ਗਏ।
ਤੁਹਾਡਾ?
ਮਨਦੀਪ ਸਿੰਘ ਜੀ।
ਅੱਛਾ, ਕੀ ਮਾਮਲਾ ਜੀ ਰਾਤ ਨੂੰ ਜਿਹੜਾ ਐਕਸੀਡੈਂਟ ਹੋਇਆ?
ਰਾਤ ਨਾ ਜੀ 7:30 ਵਜੇ ਦੀ ਗੱਲ ਆ, ਇਹ ਕੰਮ ਤੋਂ ਆ ਰਹੇ ਸੀਗੇ।
ਠੀਕ ਆ।
ਮੇਜਰ ਸਿੰਘ ਤੇ ਬਿੰਦਰ ਸਿੰਘ।
ਠੀਕ ਆ।
ਪਿੰਡ ਕਿਹੜਾ ਜੀ?
ਪਿੰਡ ਮੰਗੇ ਵਾਲਾ ਜੀ।
ਅੱਛਾ, ਠੀਕ ਆ।
ਇਹਨਾਂ ਨੇ ਨਾ ਜੀ ਬੱਸ ਨੇ ਲਪੇਟ 'ਚ ਲੈ ਲਿਆ ਇਹਨਾਂ ਨੂੰ, ਖੜੇ ਖੜੇ ਵਹੀਕਲ ਦੇ ਉੱਤੇ ਬੱਸ ਚੜਾਈ ਆ।
ਠੀਕ ਆ।
PRTC।
ਠੀਕ ਆ।
ਮੋਗੇ ਵੱਲੋਂ ਆ ਰਹੀ ਸੀ ਬੱਸ, ਫਰੀਦਕੋਟ ਵੱਲ ਜਾ ਰਹੀ ਸੀ, ਫਰੀਦਕੋਟ ਡਿਪੂ ਦੀ ਬੱਸ ਸੀਗੀ।
ਹੂੰ। ਠੀਕ। ਠੀਕ ਆ।
ਤੇ ਦੋਵੇਂ ਗਰੀਬ ਪਰਿਵਾਰ ਦੇ ਹੈਗੇ, ਲੇਬਰ ਕਰਦੇ ਸੀਗੇ ਦੋਵੇਂ।
ਠੀਕ ਆ।
ਤੇ ਇਕੱਲੇ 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 ਕਹਿਰੇ ਕਮਾਉਣ ਵਾਲੇ ਸੀਗੇ ਜੀ।
ਹੂੰ ਹੂੰ ਠੀਕ ਆ ਜੀ।
ਬਾਕੀ ਬੱਚੇ ਪਿੱਛੇ ਹੈਗੇ ਆ ਵਿਆਹੁਣ ਵਾਲੇ, ਪਾਲਣ ਵਾਲੇ, ਉਵੇਂ ਹੀ ਨਿੱਕੇ ਨਿੱਕੇ ਬੱਚੇ ਆ ਜੀ।
ਠੀਕ ਆ। ਠੀਕ ਆ। ਨਾਲੇ ਇੱਕ ਸੁਣਨ ਵਿੱਚ ਆਇਆ ਜਿਵੇਂ ਇੱਕ ਦੇ ਮੰਨ ਲਓ ਹੈਗਾ, ਮੰਨ ਲਓ ਜਵਾਈ ਵਗੈਰਾ ਵੀ ਪੂਰੇ ਹੋਏ ਹੈਗੇ ਉਹਨਾਂ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਦੋ ਜਵਾਈ ਚਾਚੇ ਬਿੰਦਰ ਦੇ ਹਨਾ।
ਹਾਂ। ਅੱਛਾ, ਠੀਕ ਆ। ਹੂੰ ਹੂੰ ਠੀਕ
ਹਾਂਜੀ।
ਤੇ ਇਹ
ਆ। ਕੁੜੀ
ਹਾਂ, ਕੁੜੀਆਂ ਦੀ ਤੇ
ਕਿੱਥੇ ਕੰਮ ਕਿੱਥੇ ਕਰਦੇ ਸੀ ਇਹ?
ਕੋਈ
ਇਹ ਹਰੀਕੇ ਜੀ।
ਹਰੀ ਕਰਦੇ।
ਤੇ ਕੀ ਕੰਮ ਕਰਦੇ ਸੀ ਇਹ?
ਇਹ ਮਿਸਤਰੀ ਦਾ ਕੰਮ ਕਰਦੇ ਸੀ ਉੱਥੇ, ਲੇਬਰ ਦਾ ਜੀ। ਹਾਂਜੀ ਹਾਂ, ਬਿੰਦਰ ਸਿੰਘ ਮਜ਼ਦੂਰੀ ਕਰਦਾ ਜੀ।
ਲੇਬਰ ਤਾਂ ਠੀਕ ਆ। ਠੀਕ ਆ।
ਅੱਛਾ।
ਅਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਕੁਛ?
ਪੁਲਿਸ ਵੱਲੋਂ ਜੀ ਬਰਾਤ ਦੀ ਦਰਖਾਸਤ ਲਿਖੀ ਹੋਈ ਹੈ, ਦੇਖੋ ਕੀ ਅੱਗੇ ਕਾਰਵਾਈ ਕਰਦੇ ਇਹ।
ਠੀਕ ਆ।
ਹਾਂਜੀ।
ਕੀ ਨਾਮ ਵੀਰ ਤੇਰਾ?
ਜਸ਼ਨਪ੍ਰੀਤ ਸਿੰਘ।
ਅੱਛਾ, ਜਿਹੜਾ ਮਰਨ ਵਾਲਾ ਕੀ ਲੱਗਦਾ ਤੁਹਾਡੇ?
ਬਿੰਦਰ ਸਿੰਘ ਮੇਰੇ ਦਾਦਾ ਜੀ।
ਅੱਛਾ, ਕੀ ਗੱਲਬਾਤ ਹੋਈ ਸਾਰੀ ਇਹ?
ਗੱਲਬਾਤ ਸਰ ਕੁਛ ਨਹੀਂ ਜੀ, ਬੱਸ ਸੀਗੀ, ਇਹ ਆ ਰਹੇ ਸੀ ਰਸਤੇ 'ਚ, ਪਿੱਛੋਂ ਬੱਸ ਨੇ ਲਪੇਟ 'ਚ ਲੈ ਲਿਆ ਜੀ।
ਹਾਂਜੀ। ਹਾਂਜੀ। ਠੀਕ ਆ।
ਅਤੇ ਇੱਕ ਦੀ ਤਾਂ ਥਾਂ 'ਤੇ ਹੀ ਚਲੋ ਡੈਥ ਹੋ ਗਈ ਅਤੇ ਇੱਕ ਪਹਿਲਾਂ ਐਮਰਜੈਂਸੀ 'ਚ ਸੀਗਾ ਅਤੇ ਕੁਛ ਸਮੇਂ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਆ। ਠੀਕ ਆ। ਅੱਛਾ, ਠੀਕ ਆ।
ਬੱਸ ਵਾਲੇ ਕੀ ਉਹ ਮੌਕੇ ਤੇ ਖੜ ਗਏ ਸੀ ਕਿ ਭਜਾ ਕੇ?
ਨਹੀਂ ਸਰ, ਉਹ ਭੱਜ ਗਏ ਜੀ।
ਅੱਛਾ, ਭੱਜ ਗਏ ਸੀ। ਠੀਕ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਹੁਣ ਚਲੋ ਵਾਪਸ ਉਹ ਤਾਂ ਨਹੀਂ ਆ ਸਕਦੀ, ਪਰ ਫਿਰ ਵੀ ਮਦਦ ਕੀਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ।
ਹਾਂਜੀ। ਠੀਕ ਆ। ਓਕੇ। ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ ਜੀ।
ਅੱਛਾ, ਕੀ ਮੰਨ ਲਓ ਰਾਤੀ ਘਟਨਾ ਕੀ ਹੋਈ ਸੀ ਇੱਥੇ?
ਰਾਤੀ ਘਟਨਾ ਇਹ ਹੋਈ ਹੈ, ਰਾਤੀ ਇੱਧਰ ਤਲਵੰਡੀ ਨੂੰ ਆ ਰਿਹਾ ਸੀ ਮੋਟਰਸਾਈਕਲ, ਤੇ ਇੱਧਰੋਂ ਮੋਗੇ ਨੂੰ ਬੱਸ ਆਈ ਤੇ ਉਹ ਓਵਰਲੋਡ ਕਰਨ ਲੱਗਾ ਸੀ ਉਹਨੂੰ ਤੇ ਵਿੱਚ ਵੱਜੀ ਉਹ ਬੱਸ ਤੇ ਗਈ।
ਠੀਕ ਆ ਜੀ। ਅੱਛਾ, ਠੀਕ ਆ। ਠੀਕ ਆ। ਅੱਛਾ, ਵਿੱਚ ਵੱਜੀ। ਠੀਕ ਆ। ਅਤੇ ਕਿੰਨੇ ਮੋਟਰਸਾਈਕਲ ਦੇ ਕਿੰਨੇ ਜਾਣੇ ਸੀਗੇ ਸਵਾਰ?
ਦੋ ਜਣੇ ਸੀ।
ਦੋ ਜਣੇ ਸੀ ਤੇ ਬੱਸ ਵਾਲਾ ਭਜਾ ਕੇ ਲੈ ਗਿਆ।
ਦੋ ਜਾਣੇ ਸੀਗੇ। ਬੱਸ ਵਾਲਾ ਭਜਾ ਕੇ ਲੈ ਗਿਆ।
ਹੂੰ।
ਅਤੇ ਠੀਕ ਆ, ਬੱਸ ਰੋਕੀ ਨਹੀਂ ਬੱਸ ਵਾਲੇ ਨੇ, ਹੈਂ?
ਨਹੀਂ ਜੀ, ਰੋਕੀ ਨਹੀਂ, ਰੋਕਣ ਦੀ ਕੋਸ਼ਿਸ਼ ਵੀ ਕੀਤੀ, ਉਹਨਾਂ ਦੇ ਵੀ ਉੱਪਰ ਚੜਾਉਣ ਲੱਗਾ ਸੀ ਉਹ।
ਅੱਛਾ। ਅੱਛਾ ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਇਹ?
ਇਹ 7, 7, 7:15 ਵਜੇ ਦੀ।
ਇਹ 7 ਵਜੇ ਦੀ।
7:15 ਵਜੇ, ਠੀਕ ਠੀਕ, ਓਕੇ।